ਸ਼੍ਰੋਮਣੀ ਅਕਾਲੀ ਦਲ ਤੇ ਆਜ਼ਾਦ ਗਰੁੱਪ ਦੇ ਮੈਂਬਰ ਸਭਾਨ ਵਰਕਰ ਸਭਾਨ ਤੇ ਲੀਡਰ ਸਭਾਨ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਬਾਲ ਦੀ ਧਰਤੀ ਇੱਕ ਪਵਿੱਤਰ ਧਰਤੀ ਹੈ ਇੱਥੇ ਮਾਈ ਭਾਗੋ ਜੀ ਦਾ ਜਨਮ ਹੋਇਆ ਆ ਇਲਾਕਾ ਬਾਬਾ ਬੁੱਢਾ ਜੀ ਦਾ ਚਰਨਸ਼ੋ ਇਲਾਕਾ ਤੇ ਸ਼ਰੋਮਣੀ ਅਕਾਲੀ ਦਲ ਦਾ ਜਦੋਂ ਜਨਮ ਹੋਇਆ ਤੇ ਸਭ ਤੋਂ ਪਹਿਲੇ ਪ੍ਰਧਾਨ ਜੱਜਦਾਰ ਸੁਰਮੁਖ ਸਿੰਘ ਚਬਾਲ ਜੀ ਬਣੇ ਅੱਜ ਦੇਖ ਲਓ ਕਿੰਨੇ ਸਾਲ ਹੋ ਗਏ ਐ ਅਖਰੋਮ ਨੇ ਕਾਲੀ ਦਲ ਦਾ ਜਨਮ ਕਿਉਂ ਹੋਇਆ ਕਿਉਂ ਪਾਰਟੀ ਬਣਾਈ ਗਈ ਇਹਦੇ ਪਿੱਛੇ ਵੀ ਬਹੁਤ ਵੱਡਾ ਇਤਿਹਾਸ ਹੈ ਤੁਸੀਂ ਸਾਰੇ ਜਾਣਦੇ ਹੋ 1920 ਤੋਂ ਪਹਿਲੇ ਜਿੰਨੇ ਆਪਣੇ ਗੁਰੂ ਘਰ ਸੀ ਐਨਾ ਉੱਤੇ ਮਹੰਤਾਂ ਦਾ ਕਬਜ਼ਾ ਸੀ ਮਹੰਤ ਹਜੀਆਂ ਬੇਅਦਬੀਆਂ ਕਰਦੇ ਸੀ ਹਜੇ ਕੰਮ ਕਰਦੇ ਸੀ ਉੱਥੇ ਕਿ ਮੈਂ ਸਟੇਜ ਤੋਂ ਬਿਆਨ ਨਹੀਂ ਕਰ ਸਕਦਾ ਉਦੋਂ ਆਪਣੀ ਸੰਗਤ ਕੱਢੀ ਹੋਈ ਉਦੋਂ ਦੀ ਲੀਡਰਸ਼ਿਪ ਕੱਢੀ ਹੋਈ ਉਹਨਾਂ ਨੇ ਸੰਘਰਸ਼ ਕੀਤਾ ਤੇ ਗੁਰੂ ਘਰਾਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਇਆ ਜਦੋਂ ਆਜ਼ਾਦ ਕਰਾਇਆ 1920 ਵਿੱਚ ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਇੱਕ ਕਮੇਟੀ ਬਣਾਈ ਹੈ ਜਿਹਦਾ ਨਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੱਖਿਆ ਗਿਆ ਗੁਰੂ ਘਰਾਂ ਨੂੰ ਉਜਾੜ ਕਰਾਉਣ ਤੇ ਉਹਦੇ ਬਾਅਦ ਸੰਭਾਲਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਜਦੋਂ ਕਮੇਟੀ ਦੀ ਪਹਿਲੀ ਮੀਟਿੰਗ ਹੋਈ ਜਿਨ੍ਹਾਂ ਆਪਣੇ ਲੀਡਰ ਸੀ ਦੇਖੋ ਕਿੰਨੇ ਸੂਝਵਾਨ ਸੀ ਉਹਨਾਂ ਨੇ ਸੋਚਿਆ ਕਿ ਸਾਡੇ ਕੋਲੇ ਸਿਆਸੀ ਤਾਕਤ ਚਾਹੀਦੀ ਹੈ ਇੱਕ ਸਿਆਸੀ ਫੌਜ ਚਾਹੀਦੀ ਹੈ ਜਿਹੜੀ ਜੇ ਕੋਈ ਕੌਮ ਤੇ ਹਮਲਾ ਹੋਏ ਉਹ ਅੱਗੇ ਲੜ ਸਕੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮਹੀਨੇ ਬੰਦ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ ਜਿਸ ਦੇ ਪ੍ਰਧਾਨ ਥੋਡੇ ਆਪਣੇ ਨਗਰ ਦੇ ਸੀ شرومنی اکالی دل کوئی معمولی پارٹی نہیں ہے سورمیا پارٹی ہے دیش دی ازادی تو پہلے بھی دیش نزاد سب تو ود قربانیاں سی ازادی دے بعد بھی جے کسان واسطے لڑائی لڑی گریب واسطے لڑائی لڑی قوم واسطے لڑائی لڑی بے صافی دے خلاف لڑی ਦੇਸ਼ ਵਿੱਚ ਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀ ਐਮਰਜੈਂਸੀ ਦੀ ਲੜਾਈ ਵਿੱਚ ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਤਕਰੀਬਨ ਦੇਸ਼ ਵਿੱਚ 80 ਹਜ਼ਾਰ ਲੋਕਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਮੈਂ ਮਾਨਣਾ ਕਹਿੰਦਾ 60 ਹਜ਼ਾਰ ਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀ ਦੇਖੋ ਕਿੰਡੀ ਵੱਡੇ ਪੱਦਰ ਤੇ ਆਪਣੇ ਬੰਦੇ ਨੂੰ ਕੱਲੀ ਆ ਪਾਰਟੀ ਐ ਦੁਨੀਆ ਦੇਖ ਲੋ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ ਕਿਉਂ ਕਿਹਾ ਜਾਂਦਾ ਹੈ ਕਿਉਂਕਿ ਜਿਹੜੇ ਬਹਾਦਰ ਸੂਰਮੇ ਆ ਵਰਕਰ ਹੈ ਲੀਡਰ ਹੈ ਆਪਣੀ ਸ਼ਹਾਦਤਾਂ ਦੇਣ ਤੋਂ ਵੀ ਨਹੀਂ ਡਰਦੇ ਆਪਣੀ ਕੌਮ ਖਾਤਰ ਆਪਣੇ ਪੰਜਾਬ ਖਾਤਰ ਆਈ ਕਾਰਨ ਹੈ ਆਈ ਕਾਰਨ ਹੈ ਕਿ ਅੱਜ ਪੰਜਾਬ ਵਿੱਚ ਜੋ ਕੁਝ ਤੁਸੀਂ ਦੇਖ ਰਹੇ ਹੋ ਜੋ ਕੁਝ ਤੁਸੀਂ ਪ੍ਰਾਪਤ ਕਰ ਰਹੇ ਹੋ ਉਹ ਦੇਣ ਵਾਲਾ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਖਾਲਸਾ ਜੀ ਤੁਸੀਂ ਆ ਦਾਣਾ ਮੰਡੀ 'ਚ ਬੈਠੇ ਹੋ ਬਣਾਉਣ ਵਾਲਾ ਅਕਾਲੀ ਦਲ ਤੁਸੀਂ ਜਿਹੜੇ ਲਿੰਕ ਨੇਡਾ ਰੋਡਾਂ ਤੋਂ ਆਏ ਆਂ ਪੰਜਾਬ 'ਚ 80% ਲਿੰਕ ਰੋਡਾਂ ਪਰ ਅਕਾਲੀ ਦਲ ਨੇ ਬਣਾਈਆਂ ਦੂਜੀ ਗੱਲ ਤੁਹਾਡੇ ਟਿਊਬਵਲ ਕਨੈਕਸ਼ਨ ਜਿਹੜੇ ਅੱਜ ਉਹਦੇ ਬੰਬੀਆਂ ਨੂੰ ਖੁੱਲਾ ਪਾਣੀ ਵਰਤਦੇ ਹੋ ਜਿਹਦੇ ਕਰਕੇ ਅੱਜ ਝੋਨੇ ਤੇ ਨਰਮੇ ਤੇ ਆਪਣਾ ਕਣਕ ਹੁੰਦੀ ਐ ਉਹ ਬੰਬੀਆਂ ਤੁਸੀਂ ਚੈੱਕ ਕਰੋ ਆਪਣੇ ਬਜ਼ੁਰਗਾਂ ਤੋਂ ਕਿਹੜੀ ਸਰਕਾਰ ਸਾਨੂੰ ਕਨੈਕਸ਼ਨ ਮਿਲੇ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ ਤੁਸੀਂ ਜਾਣਦੇ ਹੋ ਟੋਟਲ ਪੰਜਾਬ ਵਿੱਚ 15 ਲੱਖ ਟਿਊਬਲ ਕਨੈਕਸ਼ਨ ਐ ਸਾਢੇ 13 ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ ਸਾਢੇ 13 ਲੱਖ ਬਿਜਲੀ ਮੁਫਤ ਕਰਨ ਵਾਲਾ ਵੀ ਕਾਲੀ ਦਲ ਆਟਾ ਦਾਲ ਦੇਣ ਵਾਲਾ ਵੀ ਕਾਲੀ ਦਲ ਸ਼ਗਨ ਸਕੀਮ ਲਿਓਣ ਵਾਲਾ ਵੀ ਕਾਲੀ ਦਲ ਬਜ਼ੁਰਗਾਂ ਨੂੰ ਪੈਨਸ਼ਨ ਦੇਣ ਵਾਲਾ ਵੀ ਕਾਲੀ ਦਲ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਕਾਲੀ ਦਲ ਮੈਡੀਕਲ ਬੀਮਾ ਕਰਾਉਣ ਵਾਲਾ ਕਾਲੀ ਦਲ ਆ ਜਿਹੜੀ ਐਮਐਸਬੀ ਹੈ ਪਹਿਲੇ ਐਮਐਸਬੀ ਨਹੀਂ ਹੁੰਦੀ ਸੀ ਆਪਣੀ ਫਸਲਾਂ ਤੇ اکالی دل نے سنگارش کر کے ایم ایس پی دوائی پر دکھ لگ لگتا دکھ لگ لگتا جدو آپ چھوٹی چھوٹی گلان چاہ کے جھوٹا جھوٹ نیک کے آپا اپنی پارٹی نو کمجور کر ہے اے دے ایک ویزش سی آزش دلی آلے پارٹیاں نے کی تھی ਹੁਣ ਸਾਰੀਆਂ ਚੀਜ਼ਾਂ ਸਾਹਮਣੇ ਆ ਗਈਆਂ ਤੁਸੀਂ ਦੇਖ ਲਓ 10 ਸਾਲ ਪਹਿ전 ਸਾਬ ਮੁੱਖ ਮੰਤਰੀ ਸੀ ਬੜੇ ਵੱਡੇ ਪੱਦਰ ਤੇ ਤਰੱਕੀ ਹੋ ਰਹੀ ਸੀ ਸੜਕਾਂ ਬਣੀਆਂ ਜਾਂਦੀਆਂ ਸੀ ਥਰਮਲ ਪਲਾਂਟ ਬਣੇ ਜਾਂਦੇ ਸੀ ਤੁਹਾਡੇ ਪਿੰਡਾਂ ਡਿਵੈਲਪਮੈਂਟ ਹੋ ਸੀ ਤਰਨ ਤਰਨ ਸ਼ਹਿਰ ਵਿੱਚ ਜੋ ਕੁਝ ਵੀ ਬਣਿਆ ਮੈਨੂੰ ਯਾਦ ਹੈ ਮੈਂ ਆਪ ਆਇਆ ਸੀ ਇੱਥੇ ਤੇ 150 ਕਰੋੜ ਰੁਪਏ ਦੇ ਕੇ ਗਿਆ ਸੀ ਸ਼ਹਿਰ ਵਾਸਤੇ ਤੇ ਅੱਜ ਸ਼ਹਿਰ ਦੀਆਂ ਸੜਕਾਂ ਦੇਖੋ ਤੇ ਸਾਰਾ ਡਿਵੈਲਪਮੈਂਟ ਦੇਖੋ ਅਕਾਲੀ ਦਲ ਨੇ ਕੀਤਾ ਮੈਨੂੰ ਯਾਦ ਹੈ ਮੇਰੇ ਕੋਲੇ ਮਹਿਕਪਾ ਸੀ ਬਿਜਲੀ ਦਾ 1.5 ਲੱਖ ਟਿਊਬਲ ਕਨੈਕਸ਼ਨ ਮੈਂ ਆਪ ਆਪਣੇ ਹੱਥੋਂ ਵੰਡਿਆ 2.5 ਲੱਖ ਮੁੰਡਿਆਂ ਨੂੰ ਸਰਕਾਰੀ ਨੌਕਰੀ ਦੇ ਨਾਲ ਅਕਾਲੀ ਦਲ ਸਿੱਧਾ ਸਾਲਾਂ ਦੇ ਅੰਦਰ ਆ ਜਿਹੜੇ ਪੁਲਿਸ ਮੁਲਾਜ਼ਮ ਬੈਠੇ ਐ ਤੁਸੀਂ ਚੈੱਕ ਕਰ ਲਓ 60% ਪੁਲਸ ਮੁਲਾਜ਼ਮ ਦੇ ਪਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਪਰ ਜਦੋਂ ਇਹਨਾਂ ਦਿੱਲੀ ਵਾਲੀ ਪਾਰਟੀ ਕਾਂਗਰਸ ਦੇ ਝਾੜੂ ਵਾਲੇ ਨੇ ਦੇਖਿਆ ਕਿ ਇਸ ਤੂਫਾਨ ਨੂੰ ਅਕਾਲੀ ਦਲ ਦੀ ਤਾਕਤ ਨੂੰ ਕਿਵੇਂ ਰੋਕਿਆ ਜਾਏ ਤੇ ਬੇਅਦਬੀਆਂ ਦਾ سلسلہ ਸ਼ੁਰੂ ਹੋ ਗਿਆ ਤੇ ਸਾਰਾ ਕੁਝ ਅਕਾਲੀ ਦਲ ਦੇ ਨਾਂ ਤੇ ਪਾ ਦਿੱਤਾ ਸਾਡੀ ਸਰਕਾਰ ਚ ਬੇਦਬੀ ਹੋਈ ਬੜਾ ਦੁੱਖ ਹੈ ਪਰ ਸਾਨੂੰ ਤੁਸੀਂ ਜਾਣਦੇ ਹੋ ਉਦੋਂ ਸਾਨੂੰ ਲੋਕਾਂ ਨੂੰ ਫੜਨ ਨੂੰ ਸਮਾਨੀ ਦਿੱਤਾ ਸਾਰਿਆਂ ਨੇ ਰੋਲਾ ਪਾ ਲਿਆ ਕੀ ਜੀ ਪੰਜਾਬ ਸਰਕਾਰ ਇਨਕੁਆਇਰੀ ਨਹੀਂ ਕਰੂਗੀ ਇਨਕੁਆਇਰੀ ਸੀਬੀਏ ਨੂੰ ਦੋ ਤੇ ਅੱਜ ਸਾਰੀ ਰੁਲਦੀ ਫਿਰਦੀ ਹੈ ਕੋਈ ਦੋਸ਼ੀ ਨਹੀਂ ਫੜਿਆ ਦੋ ਦੋ ਕੇਸ ਅਸੀਂ ਆਪਣੇ ਕੋਲੇ ਰੱਖੇ ਉਦੋਂ ਇੱਕ ਮੋਗੇ ਸੀ ਤੇ ਇੱਕ ਇੱਕ ਮੋਗੇ ਸੀ ਤੇ ਇੱਕ ਮਲੇਰ ਕੋਟਲੇ ਬੇਅਦਬੀ ਹੋਈ ਉਹ ਅਸੀਂ ਆਪ ਜਾਂਚ ਕੀਤੀ ਤੇ ਦੋਨਾਂ ਵਿੱਚ ਅਸੀਂ ਦੋਸ਼ੀਆਂ ਨੂੰ ਫੜ ਕੇ ਸਜ਼ਾ ਵੀ ਦਿਵਾ ਦਿੱਤੀ ਤੇ ਜਿਹੜੀ ਹੈਰਾਨੀ ਦੀ ਗੱਲ ਤੁਹਾਨੂੰ ਦੱਸਣਾ ਚਾਹਣਾ ਹੈ ਜਿਹੜਾ ਮਲੇਰ ਕੋਟਲੇ ਬੇਅਦਬੀ ਕੀਤੀ ਜਿਹੜਾ ਬੰਦਾ ਸੀ ਫੜਿਆ ਕੌਣ ਸੀ ਆਮ ਆਦਮੀ ਪਾਰਟੀ ਦਿੱਲੀ ਦਾ ਐਮ ਐਲ ਏ ਨਰੇਜ ਯਾਦਵ ਸੀ ਤੁਸੀਂ ਦੇਖ ਲਓ ਐਮ ਐਲ ਏ ਕਾ ਆਮ ਆਦਮੀ ਪਾਰਟੀ ਦਾ ਸੀ ਤੇ ਹੁਣ ਹੁਣ ਸੈਸ਼ਨ ਕੋਰਟ ਨੇ ਉਹਨ ਸਜ਼ਾ ਵੀ ਦੇ ਦਿੱਤੀ ਹੈ ਪਰ ਹੈਰਾਨੀ ਦੀ ਗੱਲ ਦੇਖੋ ਆ ਜਦੋਂ ਬਿੱਲ ਲੈ ਕੇ ਆਇਆ ਪਰਸੇ ਚ ਉਥੇ ਫਿਰ ਤੋਂ ਗੁੰਮਰਾਹ ਕਰਨ ਵਾਸਤੇ ਆ ਝਾੜੂ ਵਾਲੇ ਆ ਜਿਹੜਾ ਨਰੇਸ਼ ਯਾਦਵ ਮਲੇਰ ਕੋਟਲੇ ਵਿੱਚ ਉਹਦੇ ਵਕੀਲ ਕੌਣ ਸੀ ਦੋਨੋਂ ਪੰਜਾਬ ਸਰਕਾਰ ਦੇ ਅੱਜ ਦੇ ਮੰਤਰੀ ਉਹ ਵਕੀਲ ਸੀ ਇਹਦੇ ਹਰਜੋਤ ਬੈਂਸ ਤੇ ਜਿਹੜਾ ਹੈਗਾ ਦੂਜਾ ਹੈਗਾ ਹਰਪਾਲ ਚੀਮਾ ਦੋਨੋਂ ਇਹਦੇ ਵਕੀਲ ਜਦੋਂ ਇਹਨਾਂ ਵਕੀਲਾਂ ਨੂੰ ਪਤਾ ਲੱਗਿਆ ਕਿ ਸੈਸ਼ਨ ਕੋਰਟ ਨੇ ਸਜ਼ਾ ਦੇ ਦੇਣੀ ਹੈ 2024 دسمبر ਸਜਾ ਹੋਈ ਹੈ 7 ਮਹੀਨੇ ਪਹਿਲੇ ਤੁਸੀਂ ਦੇਖ ਲਓ ਸਜਾ ਤੋਂ 1 ਮਹੀਨੇ ਪਹਿਲੇ ਕੇਜਰੀਵਾਲ ਨੇ ਪੰਜਾਬ ਦੇ ਡੀਸੀ ਨੂੰ ਕਿਹਾ ਉਹਨਾਂ ਨੇ ਬੁਲਾ ਕੇ ਜਿਹਨੇ ਦਰਖਾਸਤ ਦਿੱਤੀ ਸੀ ਉਸ ਬੰਦੇ ਤੋਂ ਦਰਖਾਸਤ ਵਾਪਸ ਕਰਾਈ ਤੇ ਡੀਸੀ ਨੂੰ ਕਿਹਾ ਤੁਸੀਂ ਸੈਸ਼ਨ ਕੋਰਟ ਤੇ ਦਰਖਾਸਤ ਦਿਓ ਕੀ آ, کیس اب وڈرا کر رہے ہیں بیعت ادبی کا کیس وڈرا کر رہے ہیں پر میں صرف سر دا سیشن جاج دا جنہیں سیشن جاج نے درخواست دے باوجود انہیں لکھا وچ کہ عام آدمی پارٹی نے سنو درخواست دتی کےس واپس لے لاستے پر انہیں ثبوت عام آدمی پارٹی دے ایم ایل اے خلاف ہے کہ میں انہوں سجا دے رہے ہیں ਤੁਸੀਂ ਇਹਨਾਂ ਦੀ ਬੇਸ਼ਰਮੀ ਹੋਰ ਦੇਖ ਲਓ ਕਿੰਨੀ ਵੱਡੀ ਬੇਸ਼ਰਮੀ ਸਜ਼ਾ ਹੋ ਗਈ ਦਸੰਬਰ ਵਿੱਚ 7 ਮਹੀਨੇ ਪਹਿਲੇ ਤੇ ਉਹਦੇ 15 ਦਿਨ ਬਾਅਦ ਦਿੱਲੀ ਦੇ ਇਲੈਕਸ਼ਨ ਦੀ ਟਿਕਟ ਦੇ ਦਿੱਤੀ ਉਹ ਨਰੇਸ਼ਾ ਨੂੰ ਟਿਕਟ ਹੀ ਦੇਤੀ ਉਹਦੇ ਬਾਅਦ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ ਦੱਸਣਾ ਚਾਹਣਾ ਜਿੰਨੀਆਂ ਬੇਅਦਬੀਆਂ ਹੋਈਆਂ ਉਹਦੇ ਪਿੱਛੇ ਜ ਸਹੀ ਜਾਂਚ ਹੋਏ ਆ ਝਾੜੂ ਵਾਲੇ ਨਿਕਲਣਗੇ ਕਿਉਂਕਿ ਇਹਨਾਂ ਦਿੱਲੀੋਂ ਯੂਪੀ ਤੋਂ ਇਹਨਾਂ ਤੋਂ ਏਰੀਆ ਤੋਂ ਇਹਨਾਂ ਦੇ ਵਰਕਰ ਲਿਆਂਦੇ ਐ ਜਿਨ੍ਹਾਂ ਦਾ ਕੰਮ ਹੀ ਪੰਜਾਬ ਵਿੱਚ ਗੜਬੜ ਕਰਨਾ ਹੈ ਉਵੇਂ ਹੀ ਤੁਸੀਂ ਪਿਛਲੇ ਦਿਨਾਂ ਅਸੀਂ ਕਹਿੰਦੇ ਸੀ ਕਿ ਸਾਰੀਆਂ ਪਾਰਟੀਆਂ ਸਿਆਸਤ ਕਰ ਰਹੀਆਂ ਤੇ ਬੇਅਦਬੀ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਪਰ ਕੋਈ ਸਾਡਾ ਮੰਨਦਾ ਨਹੀਂ ਸੀ ਆ ਪ੍ਰਗਟ ਸਿੰਘ ਨੇ ਜੇ ਕਾਂਗਰਸ ਦਾ ਐਮਐਲਏ ਐ ਉਹਨੇ ਵਿਧਾਨ ਸਭਾ ਚ ਕੀ ਥੋੜੇ ਦਿਨ ਪਹਿਲੇ 5-7 ਦਿਨ ਪਹਿਲੇ ਕਿ ਮੈਂ ਕਾਂਗਰਸ ਦੇ ਐਮਐਲਏ ਮੈਂ ਅੱਜ ਸੱਚ ਬੋਲਣਾ ਚਾਹਣਾ ਹੈ ਸਾਡੀ ਪਾਰਟੀ ਨੇ ਦੋਸ਼ੀ ਫੜਨ ਦਾ ਨਿਸ਼ਾਨਾ ਨਹੀਂ ਸੀ ਸਾਡੀ ਪਾਰਟੀ ਨੇ ਸਿਆਸਤ ਕੀਤੀ ਆਮ ਕਾਂਗਰਸ ਦੇ ਐਮਐਲਏ ਕਹਿ ਰਿਹਾ ਸੁਖੀ ਜਿੰਦਾਵੇ ਨੇ ਆਪਣਾ ਟੀਵੀ ਤੇ ਬਿਆਨ ਦਿੱਤਾ ਸੁਖੀ ਜਿੰਦਾਵਾ ਕਹਿ ਰਿਹਾ ਕਿ ਐਸਆਈਪੀ ਮੀਟਿੰਗਾਂ ਵਿੱਚ ਮੈਂ ਹਾਂ ਬੈਠਾ ਹੁੰਦਾ ਸੀ ਸਾਡਾ ਨਿਸ਼ਾਨਾ ਦੋਸ਼ੀ ਫੜਨੇ ਨਹੀਂ ਸਿਆਸਤ ਕਰਨਾ ਸੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ ਮੈਂ ਬੇਨਤੀ ਕਰਨਾ ਛੋਣਾ ਯਾਰ ਅਕਾਲੀ ਦਲ ਤੁਹਾਡੇ ਬਜ਼ੁਰਗਾਂ ਦੀ ਬੜੀ 파ਟੀ ਹੈ ਅਕਾਲੀ ਦਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣੀ ਹੈ ਕੌਮ ਦੀ ਰੱਖਿਆ ਕਰਨ ਵਾਸਤੇ ਬਣੀ ਹੈ ਅਕਾਲੀ ਦਲ ਦੇ ਵਰਕਰ ਇੱਕ ਇੱਕ ਵਰਕਰ ਜਾਨ ਦੇ ਦੇਸੇ ਦਾ ਗੁਰੂ ਵਾਸਤੇ ਤੇ ਸਾਡੇ ਤੇ ਝੂਠਾ ਇਲਜ਼ਾਮ ਲਾ ਕੇ ਲੋਕਾਂ ਨੇ ਮੰਨ ਲਿਆ ਤੇ ਕਿਨੇ ਇਨਜ਼ਾਮ ਲਾਇਆ ਜਿਨ੍ਹਾਂ ਨੇ ਟੈਂਕਾਂ توپਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਹਨਾਂ ਦੀ ਗੱਲਾਂ 'ਚ ਆਗੇ ਆ ਝਾੜੂ ਵਾਲਿਆਂ ਦੀ ਗੱਲਾਂ 'ਚ ਆਗੇ ਮੈਨੂੰ ਦੱਸ ਲੋ 10 ਸਾਲ ਹੋ ਗਏ ਇਹਨਾਂ ਦੀਆਂ ਸਰਕਾਰਾਂ ਇੱਕ ਵੀ ਕਾਲੀ ਵਰਕਰ ਦਾ ਲੀਡਰ ਦਾ ਨਾਮ ਦੱਸੋ ਕਿਹੜੇ ਪਰਚੇ 'ਚ ਹੈ ਝੂਠ ਝੂਠ ਹੀ ਹੁੰਦਾ ਹੈ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ ਹਾਂ ਬਚਾ ਲੋ ਪੰਜਾਬ ਨੂੰ ਬਚਾ ਲੋ ਪੰਜਾਬ ਨੂੰ ਜੋ 10 ਸਾਲਾਂ 'ਚ ਹਾਲਾਤ ਬਣੀਆਂ ਆਪਣੀ ਐਡਾ ਵੱਡਾ ਨੁਕਸਾਨ ਹੋ ਗਿਆ ਅੱਜ ਗੁੰਡਾਗਰਦੀ ਦਾ ਰਾਜ ਹੈ ਧੱਕੇ ਚੱਲੀ ਜਾਂਦੇ ਐ ਅੱਜ ਮੁੱਖ ਮੰਤਰੀ ਕੇਜਰੀਵਾਲਾ ਭਗਵੰਤ ਮਾਨ ਨਹੀਂ ਸਾਰੇ ਫੈਸਲੇ ਕੇਜਰੀਵਾਲ ਕਰਦਾ ਐ ਇਹਨਾਂ ਦੇ ਮੰਤਰੀ ਉੱਥੋਂ ਅੱਗੇ ਇੱਥੇ ਬਹਿ ਗਏ ਐ ਉਹਨਾਂ ਨੂੰ ਚਾਰ ਚਰਨ ਮਹਿਕਮਤ ਦਿੱਤੀ ਐ ਸਾਰੀ ਚੀਜ਼ ਉਹ ਚਲਾਉਂਦੇ ਐ ਆਪਾਂ ਮੋਟਾ ਪਈਆਂ ਸੀ ਬਦਲਾਵ ਵਾਸਤੇ ਐ ਜਾ ਬਦਲਾਵ ਚਾਉਣੀ ਅਕਾਲੀ ਦਲ ਤੁਹਾਡੇ ਬਜ਼ੁਰਗਾਂ ਨੇ ਬਣਾਈ ਹੈ ਮੈਥੋਂ ਗਲਤੀ ਹੋ ਸਕਦੀ ਹੈ ਕਿਸੇ ਹੋਲ ਲੀਡਰ ਤੋਂ ਵਰਕਰ ਤੋਂ ਗਲਤੀ ਹੋ ਸਕਦੀ ਹੈ ਪਰ ਸਜ਼ਾ ਕਾਲੀ ਦਲ ਨੂੰ ਨਹੀਂ ਮਿਲਣੀ ਚਾਹੀਦੀ ਅਕਾਲੀ ਦਲ ਹੈ ਤੇ ਪੰਜਾਬ ਹੈ ਤੁਸੀਂ ਦੇਖ ਲਓ ਹੁਣ ਤਾਂ ਆਪਣੇ ਬੱਚੇ ਬਾਹਰ ਵੀ ਨਹੀਂ ਜਾ ਸਕਦੇ ਆਸਟ੍ਰੇਲੀਆ ਨੇ ਵੀ ਬੰਦ ਕਰਤੇ ਕੈਨੇਡਾ ਨੇ ਵੀ ਬੰਦ ਕਰਤੇ ਜੇ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ ਅਕਾਲੀ ਦਲ ਨੂੰ ਤਗੜਾ ਕਰਨਾ ਪੈਣਾ ਹੈ ਅਕਾਲੀ ਦਲ ਦੀ ਸਰਕਾਰ ਲੈ ਕੇ ਆਉਣੀ ਪੈਣੀ ਹੈ ਆ ਨੌਜਵਾਨ ਬੈਠੇ ਆ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਹਾਨੂੰ ਜਿਮ ਦਿੰਦੇ ਜਾਂਦੇ ਸੀ ਹਰ ਪਿੰਡ ਖੇਡਾਂ ਦਾ ਸਮਾਨ ਦਿੱਤਾ ਜਾਂਦਾ ਸੀ ਸਾਰਾ ਕੁਝ ਬੰਦ ਹੈ ਵਰਲਡ ਕੱਪ ਕਬੱਡੀ ਕਰਾਉਂਦੇ ਸੀ ਸਾਰਾ ਕੁਝ ਬੰਦ ਹੈ ਪਛੂ ਮੇਲੇ ਕਰਾਉਂਦੇ ਸੀ ਸਾਰਾ ਕੁਝ ਮੰਦ ਹੈ ਤੁਹਾਡੇ ਕੋਲੇ ਕੋਈ ਕੰਮ ਹੁੰਦਾ ਤੁਸੀਂ ਸਾਡੇ ਵਰਕਰ ਕੋਲੇ ਜੱਹਦਾਰ ਕੋਲੇ ਚਲੇ ਜਾਂਦੇ ਸੀ ਨਾਲ ਦੇ ਨਾਲ ਕੰਮ ਹੁੰਦੇ ਸੀ ਅਫਸਰ ਕਰਦੇ ਸੀ ੱੱਕਾ ਕਰ ਨਹੀਂ ਸਕਦੇ ਸੀ ਪਰ ਜਦੋਂ ਦੇ ਕੋ ਆਪਾਂ ਇਹਨਾਂ ਨੂੰ ਲਿਆਂਦਾ ਦਿੱਲੀ ਵਾਲੀ ਪਾਰਟੀਆਂ ਨੂੰ ਅੱਜ ਲੁੱਟੀ ਜਾਂਦੇ ਆ ਆ ਜਿਹੜਾ 40000 ਏਕੜ ਜ਼ਮੀਨ ਜਿਹੜੇ ਪੰਜਾਬ ਸਰਕਾਰ ਕਿਸਾਨਾਂ ਦੀ ਖੋਰੀ ਐ ਉਹਦੇ ਮਗਰ ਵੱਡੇ ਵੱਡੇ ਕੇਜਰੀਵਾਲ ਨੇ ਬਿਲਡਰਾਂ ਨਾਲ ਸੌਦਾ ਕਰ ਲਿਆ ਤਰਨਤਾਰਨ ਜ ਵੀ ਪਤਾ ਨਹੀਂ 100 200 ਕਿੱਲਾ ਲੈ ਰਹੇ ਐ ਲੁਧਿਆਣਾ 20000 ਕਿੱਲਾ ਲੈ ਰਹੇ ਐ ਉਹਨਾਂ ਨੂੰ ਪਤਾ ਹੈ ਕਿ ਡੇਢ ਸਾਲ ਰਹਿ ਗਿਆ ਹੁਣ ਡੇਢ ਸਾਲ ਵਿੱਚ ਅੱਗੇ ਤੋਂ ਕਿਸੇ ਨੇ ਵੋਟ ਨਹੀਂ ਪਾਉਣੀ ਪੈਸਾ ਇਕੱਠਾ ਕਰ ਲੋ ਵੱਡੇ ਵੱਡੇ ਬਿਲਡਰਾਂ ਨੂੰ ਸੌਦਾ ਕਰ ਲਿਆ ਤੇ ਥੋਡੀਆਂ ਜ਼ਮੀਨਾਂ ਖੋਣ ਦੇ ਲੱਗੇ ਐ ਪਰ ਮੈਂ ਆਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ ਪੰਜਾਬ ਦੀ ਜਨਤਾ ਨੂੰ ਇੱਕ ਇੰਚ ਜ ਵੀ ਨਹੀਂ ਦੇਣ ਦਿਲ ਉਹਨਾਂ ਨੂੰ ਕਬਜ਼ਾ ਕਰਨ ਦੇਵਾਂਗੇ ਕਿਉਂਕਿ ਜ਼ਿੰਮਵਾਰੀ ਆਪਣੀ ਹੈ ਸਾਰਿਆਂ ਦੀ ਪੰਜਾਬ ਅੱਜ ਬੜੀ ਖੁਸ਼ੀ ਦੀ ਗੱਲ ਹੈ ਆਜ਼ਾਦ ਗਰੁੱਪ ਜਿਹੜਾ ਇੱਕ ਉਹ ਸੂਰਮਿਆਂ ਦਾ ਗਰੁੱਪ ਆ ਜਿਨ੍ਹਾਂ ਨੇ ਜ਼ੁਲਮ ਦੇ ਸਲਾਦ ਲੜਾਈ ਲੜ ਕੇ ਇਹ ਸਰਕਾਰ ਦੇ ਲੜ ਕੇ ਤੱਕੇशाही ਦੇ ਖਿਲਾਫ ਲੜਾਈਆਂ ਲੜੀਆਂ ਆਪਣੇ ਸਰਪੰਚ ਵਿੱਚ ਦਾ ਐਮਸੀ ਵਿੱਚ ਦਾਏ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਆ ਸਾਰਾ ਗਰੁੱਪ ਛੋਮਨੀ ਕਾਲੀ ਦਲ ਵਿੱਚ ਅੱਜ ਸ਼ਾਮਲ ਹੋ ਰਿਹਾ ਮੈਂ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਜੀ ਆਇਆਂ ਕਹਿੰਦਾ ਸਾਡੇ ਦੈਨ ਲੋਕ ਅਸੀਗੇ ਪਰ ਬੜੀ ਖੁਸ਼ੀ ਹੈ ਕਿਉਂਕਿ ਅੱਜ ਲੋਡ ਸਾਰੇ ਪੰਜਾਬ ਦੇ ਲੋਕਾਂ ਨੂੰ ਹੈ ਅਕਾਲੀ ਦਲ ਨੂੰ ਤਗੜਾ ਕਰਕੇ ਆਪਣੀ ਸਰਕਾਰ ਲੈ ਕੇ ਆਉਣੀ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੇ ਜਿਹੜਾ ਲੀਡਰ ਚੁਣੇ ਆ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਉਹ ਆਪਣੇ ਵਿੱਚ ਬੈਠੇ ਆ ਵਿਚਾਰ ਕਰਕੇ ਵੀ ਗਏ ਆ ਇੱਕ ਪ੍ਰਿੰਸੀਪਲ ਇੰਨੇ ਸਾਲ ਸੇਵਾ ਕੀਤੀ ਇੰਨੇ ਬੱਚਿਆਂ ਨੂੰ ਪੜਾਇਆ ਅੱਜ ਲੋੜ ਹੈ ਕਾਲੀ ਦਲ ਨੂੰ ਐਜੇ ਸਿੱਖੀਤਾਾਂ ਦੀ ਐਜੇ ਪਰਿਵਾਰਾਂ ਦੀ ਜਿਹੜੇ ਨੇ ਸੇਵਾ ਕਰਕੇ ਉਹਨਾਂ ਨੇ ਪੂਰੀ ਜ਼ਿੰਦਗੀ ਸੇਵਾ ਕਰਕੇ ਉਹਨਾਂ ਨੇ ਆਪਣੀ ਜ਼ਿੰਦਗੀ ਪੂਰੀ ਨਿਭਾਈ ਅੱਜ ਉਹ ਆਪਣੀ ਸਿਆਸੀ ਜੀਵਨ ਪੋਲਿਟਿਕਸ ਵੀ ਸਿਆਸਤ ਵੀ ਇੱਕ ਸੇਵਾ ਹੈ ਜੇ ਬੰਦਾ ਸੇਵਾ ਕਰਨਾ ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਰਿਹਾ ਰਾਜ ਨਹੀਂ ਸੇਵਾ ਅਕਾਲੀ ਦਲ ਦੀ ਸਰਕਾਰ ਵਿੱਚ ਡਵੈਲਪਮੈਂਟ ਦੀ ਸੇਵਾ ਸੀ ਗਰੀਬਾਂ ਦੀ ਬਾਹ ਫੰਦੀ ਸੇਵਾ ਦੀ ਕਿਸਾਨੀ ਦੀ ਸੇਵਾ ਸੀ ਆ ਤੇ ਦੂਜੇ ਝਾੜੂ ਵਾਲੇ ਤੇ ਦਿੱਲੀ ਵਾਲੇ ਉਹ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੁਣ ਨਾ ਇਹਨਾਂ ਦੀਆਂ ਗੱਲਾਂ ਚਾਯੋ ਆ ਜਿਹੜਾ ਸੋਸ਼ਲ ਮੀਡੀਆ ਹੈ ਆ ਇੱਕ ਐਡਾ ਝੂਠ ਦਾ ਪਲੰਦਾ ਹੈ ਮੈਂ ਕਹਿਣਾ ਚਾਹਣਾ ਜੇ ਆ ਸੋਸ਼ਲ ਮੀਡੀਆ ਨਾ ਹੁੰਦਾ ਅਕਾਲੀ ਦਲ ਨੂੰ ਕੋਈ ਹਰਾ ਨਹੀਂ ਸਕਦਾ ਆ ਬੈਠੇ ਬੰਦੇ 5 500 ਬੰਦੇ ਬਿਠਾਏ ਆ ਆਪਣੇ ਭਗਵੰਤ ਮਾਨ ਨੇ ਆਪਣੇ ਦਫ਼ਤਰਾਂ ਤੇ ਕਾਂਗਰਸਾਂ ਨੇ ਰੋ 24 ਘੰਟੇ ਸੋਸ਼ਲ ਮੀਡੀਆ ਤੇ ਝੂਠ ਬੋਲ ਬੋਲ ਕੇ ਤੁਹਾਡੇ ਮਨਾਂ 'ਚ ਜ਼ਹਿਰ ਪਾ ਰਹੀ ਐ ਪਰ ਹੁਣ ਆਪਾਂ ਦੇਖ ਲਿਆ ਸਾਰਾ ਇਤਿਹਾਸ ਸਾਹਮਣੇ ਆ ਹੁਣ ਨਾ ਐ ਜੀ ਗਲਤੀ ਕਰਿਓ ਆਪਣੇ ਆਪਣੇ ਹੁੰਦਾ ਹੈ ਬਾਹਰਲਾ ਬਾਹਰਲਾ ਹੀ ਹੁੰਦਾ ਹੈ ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਅਸੀਂ ਕੋਈ ਹੋਰ ਪੰਜਾਬ ਤੋਂ ਬਾਹਰ ਸੋਚ ਹੀ ਨਹੀਂ ਸਕਦੇ ਖਾਲਸਾ ਪੰਥ ਬਗੈਰ ਸੋਚ ਹੀ ਨਹੀਂ ਸਕਦੇ ਇਕੱਲੇ ਅਸੀਂ ਆ ਜਿਨ੍ਹਾਂ ਨੇ ਤੁਹਾਡੀ ਲੜਾਈ ਲੜੀ ਹੈ ਤੇ ਪੂਰੀ ਜ਼ਿੰਦਗੀ ਲੜਦੇ ਰਵਾਂਗੇ ਤੋਂ ਇਸ ਕਰਕੇ ਅਖੀਰ ਕੀ ਵਿੱਚ ਮੈਂ ਤੁਹਾਨੂੰ ਆਦ ਕਰਦਾ ਕਿ ਤੁਸੀਂ ਬਹੁਤ ਵੱਡਾ ਕੱਟ ਕੀਤਾ ਬੀਬੀ ਜੀ ਦੀ ਅਗਵਾਈ ਵਿੱਚ ਤੇ ਅੱਜ ਮੈਂ ਅਨਾਉਂਸ ਵੀ ਕਰਨਾ ਚਾਹਣਾ ਹੈ ਕਿ ਬੀਬੀ ਜੀ ਨੂੰ ਐ ਹਲਕੇ ਤਰਨ ਤਰਨ ਦਾ ਹਲਕਾ ਇੰਚਾਰਜ ਵੀ ਲਾਉਣੇ ਆ ਤੇ ਨਾਲੇ ਜਿਹੜਾ ਹੁਣ ਜਿਮਨੀ ਚੋਂ ਨਾਊਗੀ ਉਸ ਦੇ ਸ਼੍ਰੋਮਨੀ ਕਾਲੀ ਦਲ ਦੇ ਉਮੀਦਵਾਰ ਬੀਬੀ ਜੀ ਹੁਣ ਮੈਂ ਬੇਨਤੀ ਕਰਨਾ ਚਾਹਣਾ ਹਾਂ ਤੁਹਾਨੂੰ ਹੱਥ ਜੋੜ ਕੇ ਤੁਸੀਂ ਪੰਜਾਬ ਦੀ ਕੌਮ ਦੀ ਜੰਗ ਇੱਥੋਂ ਸ਼ੁਰੂ ਹੋ ਰਹੀ ਹੈ ਅੱਜ ਤੋਂ ਸ਼ੁਰੂ ਹੋ ਰਹੀ ਹੈ ਜਿਵੇਂ ਗਿੱਦੜਵਾ ਬਾਈਲੈਕਸ਼ਨ ਨੇ ਆਪਣੀ ਸਰਕਾਰ ਦਾ ਮੁੱਢ ਬੰਨਿਆ ਸੀ ਅਜਨਾਲਾ ਬਾਈਲੈਕਸ਼ਨ ਨੇ ਆਪਣੀ ਉਦੋਂ ਸਰਕਾਰ ਦਾ ਟੁੰਡ ਬੰਨਿਆ ਸੀ ਹੁਣ ਤਰਨਤਾਰਨ ਬਾਈਲੈਕਸ਼ਨ ਨੇ ਆਉਣ ਵਾਲੀ 2027 ਦੀ ਸ਼ੋਮਨੀ ਕਾਲੀ ਦਲ ਦੀ ਥੋੜੀ ਸਰਕਾਰ ਦਾ ਮੁੱਢ ਬਣੂਗਾ ਤੇ ਸਾਰੇ ਵਰਕਰਾਂ ਨੂੰ ਸਾਰੇ ਵਰਕਰਾਂ ਨੂੰ ਮੈਂ ਬੇਨਤੀ ਕਰਦਾ ਹਾਂ ਆ ਜਿਹੜੇ 2-3 ਮਹੀਨੇ ਇਲੈਕਸ਼ਨ ਚ ਹੈ ਘਰੇ ਨਾ ਬੈਠਿਓ ਆਪਾਂ ਇਲੈਕਸ਼ਨ ਜਿਤਨਾ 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 ਭਾਵੇਂ ਜਾਨ ਚਲੀ ਜਾਏ ਆਪਾਂ ਜਿਤਨਾ ਹੀ ਜਿਤਨਾ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਇੱਕ ਬਹੁਤ ਵੱਡੀ ਥੋੜੀ ਪ੍ਰਾਪਤੀ ਹੋਊਗੀ ਇੱਕ ਲਹਿਰ ਤਰੰਤਨ ਤੋਂ ਸ਼ੁਰੂ ਹੋਊਗੀ ਜਿਹੜੇ ਪੂਰੇ ਪੰਜਾਬ ਫੈਲ ਕੇ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਐ ਇਹਨਾਂ ਨੂੰ ਪੰਜਾਬ ਤ ਜਾਊਗੀ ਮੈਂ ਸਾਡੇ ਇੱਕ ਹੋਰ ਕਮੇਟੀ ਦੇ ਮੈਂਬਰ ਰਣਕੇਸ਼ ਸਾਹਿਬ ਇਹਨਾਂ ਦੀ ਡਿਊਟੀ ਮੈਂ ਪਾਰਟੀ ਤਰਫੋਂ ਲੈਣਾ ਹੈ ਕਿ ਪੂਰੀ ਕੈਂਪੇਨ ਦੇ ਉੱਤੇ ਚਾਰਜ ਉਹ ਹੋਣਗੇ ਰਣਕੇਸ਼ ਸਾਹਿਬ ਪੁਰਾਣੇ ਥੋੜੀ ਸੇਵਾਦਾਰ ਵੀ ਰਹੇ ਐ ਤੇ ਜ਼ਿਲ੍ਹਾ ਪ੍ਰਧਾਨ ਤੇ ਆਪਣੀ ਸਾਰੀ ਲੀਡਰਸ਼ਿਪ ਇੱਥੇ ਬੈਠੀ ਐ ਇਹਨਾਂ ਦੀ ਅਗਵਾਈ ਵਿੱਚ ਆ ਲੈ ਕੈਂਪੇਨ ਸ਼ੁਰੂ ਕਰੋ ਜਿੱਥੇ ਮੇਰੀ ਲੋੜ ਹੈ ਮੈਂ ਤੁਹਾਡੇ ਨਾਲ ਖੜਾ ਹਾਂ ਮੇਰਾ ਜ਼ਿੰਦਗੀ ਦਾ ਸੂਲ ਹੈ ਮੈਂ ਕਿਤੇ ਵਰਕਰਾਂ ਨੂੰ ਅੱਗੇ ਕਰਕੇ ਪਿੱਛੇ ਕਿਤੇ ਨਹੀਂ ਖੜਿਆ ਜਦੋਂ ਵੀ ਲੜਾਈ ਲੜੀ ਅੱਗੇ ਛਾਤੀ ਤਾਣ ਕੇ ਮੈਂ ਖੜਾ ਰਿਆ ਇਸ ਕਰਕੇ ਆਓ ਸ਼੍ਰੋਮਣੀ ਅਕਾਲੀ ਜਲਦੇ ਪਹਾਦਰ ਸੂਰ ਮਿਓ ਅੱਜ ਪਰਨ ਕਰ ਲੋ ਕੀ ਆਪਾਂ 2027 ਵਿੱਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਸਰਕਾਰ ਲੈ ਕੇ ਆਉਣਾ ਹੈ ਤੇ ਪੰਜਾਬ ਨੂੰ ਬਚਾਉਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਬੀ ਜੀ ਨੂੰ ਸਰੋਪੇ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੱਜੋਂ ਅਨਾਉਂਸ ਕੀਤਾ ਜਾ ਰਿਹਾ ਜੀ ਬੋਲੇ ਸੋਨਹਿਰਾ ਹੁਣ ਮੈਂ ਬੇਨਤੀ ਕਰੂੰਗਾ ਉਸ ਪਾਸੇ ਨੂੰ ਆਜਾ ਉਧਰ ਆ ਜਾਣਾ ਕਿ ਸਾਰੇ ਹੀ ਮੌਜੂਦਾ ਕਾਉਂਸਲਰ ਸਹਿਬਾਨ ਸਰਪੰਚ ਸਹਿਬਾਨਾਂ ਦਾ ਸਰ